ਪੰਜਾਬ ਸਰਕਾਰ ਵੱਲੋਂ ਇੱਕ ਨਵਾਂ ਫਰਮਾਨ ਜਾਰੀ ਕੀਤਾ ਗਿਆ, ਜਿਹੜਾ ਕਿ ਸਾਡੇ ਹਲਕੇ ਨਾਲ ਸੰਬੰਧਿਤ ਹੈ। ਮੋਹਾਲੀ ਦੀ ਆਧੁਨਿਕ ਫਲ ਤੇ ਸਬਜ਼ੀ ਮੰਡੀ ਨੂੰ ਵੇਚੇਗਾ ਮੰਡੀ ਬੋਰਡ। ਇਹ ਮੰਡੀ ਮਰਹੂਮ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਨੇ ਅੱਠ ਫਰਵਰੀ ਦੋ ਹਜ਼ਾਰ ਚੌਦਾਂ ਨੂੰ ਕਿਸਾਨ ਤੇ ਵਪਾਰੀਆਂ ਦੀ ਸਹੂਲਤ ਦੇ ਲਈ ਸਬਜ਼ੀ ਤੇ ਫਲ ਮੰਡੀ ਬਣਾਈ ਸੀਗੀ। ਇਸ ਮੰਡੀ ਦੇ ਲਈ ਸਾਡੇ ਹਲਕੇ ਦੇ ਕੰਬਾਲੇ ਪਿੰਡ ਦੀ ਜ਼ਮੀਨ ਅਕਵਾਇਰ ਹੋਈ ਔਰ ਜ਼ਮੀਨ ਮੰਡੀ ਵਾਸਤੇ ਅਕਵਾਇਰ ਕੀਤੀ ਗਈ, ਪਰ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਅੱਜ ਪੰਜਾਬ ਸਰਕਾਰ ਮੰਡੀ ਬੋਰਡ ਇਹ ਮੰਡੀ ਨੂੰ ਵੇਚਣ ਜਾ ਰਿਹਾ। ਸੋ ਮੈਂ ਇਸ ਹਲਕੇ ਦਾ ਇੱਕ ਸੇਵਾਦਾਰ ਹੋਣ ਦੇ ਨਾਤੇ, ਕਿਉਂਕਿ ਸਭ ਤੋਂ ਪਹਿਲਾਂ ਧੱਕਾ ਤਾਂ ਇਹ ਉਸ ਪਿੰਡ ਦੇ ਲੋਕਾਂ ਦੇ ਨਾਲ ਹੈ ਜਿਨ੍ਹਾਂ ਦੀ ਜ਼ਮੀਨ ਅਕਵਾਇਰ ਹੋਈ, ਕਿਉਂਕਿ ਜ਼ਮੀਨ ਜਿਸ ਮਕਸਦ ਵਾਸਤੇ ਅਕਵਾਇਰ ਹੁੰਦੀ ਹੈ ਉਹ ਜ਼ਮੀਨ ਦਾ ਪਰਪਸ ਉਹੀ ਰਹਿੰਦਾ, ਤੇ ਜੇਕਰ ਮੰਡੀ ਬਣਾਉਣ ਵਾਸਤੇ ਅਕਵਾਇਰ ਹੋਈ ਹੈ ਤਾਂ ਉੱਥੇ ਮੰਡੀ ਬਣੀ। ਸੋ ਕਰੋੜਾਂ ਰੁਪਏ ਇਸ ਮੰਡੀ ਨੂੰ ਬਣਾਉਣ ਤੇ ਲੱਗੇ ਤੇ ਅੱਜ ਸਰਕਾਰ ਇਹ ਮੰਡੀ ਵੇਚਣ ਜਾ ਰਹੀ ਹੈ। ਸ਼੍ਰੋਮਣੀ ਅਕਾਲੀ ਦਲ ਇਹ ਬਰਦਾਸ਼ਤ ਨਹੀਂ ਕਰੇਗਾ ਕਿ ਇਹ ਮੰਡੀ ਵੇਚੀ ਜਾਵੇ। ਸੋ ਇਸ ਕਰਕੇ ਮੈਂ ਆਪਣੇ ਹਲਕੇ ਦੇ ਲੋਕਾਂ ਨੂੰ ਵੀ ਕਹਿਣਾ ਕਿ ਤਕੜੇ ਹੋ, ਆਪਾਂ ਸਾਰੇ ਰਲ ਕੇ ਇਸ ਦਾ ਭਾਵੇਂ ਉਹ ਵਿਰੋਧ ਇਕੱਠ ਦੇ ਰੂਪ ਚ ਕੀਤਾ ਜਾਵੇ ਜਾਂ ਆਪਾਂ ਨੂੰ ਕੋਈ ਕੋਰਟ ਦਾ ਸਹਾਰਾ ਲੈਣਾ ਪਵੇ, ਸ਼੍ਰੋਮਣੀ ਅਕਾਲੀ ਦਲ ਇਸ ਤੋਂ ਗੁਰੇਜ਼ ਨਹੀਂ ਕਰੇਗਾ। ਔਰ ਮੈਂ ਆਪਣੇ ਪਾਰਟੀ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨਾਲ ਔਰ ਜ਼ਿਲ੍ਹੇ ਦੀ ਸਮੁੱਚੀ ਲੀਡਰਸ਼ਿਪ ਨਾਲ ਸਲਾਹ ਕਰਕੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਮੰਡੀ ਚੱਕਣ ਦੇ ਖਿਲਾਫ ਅਸੀਂ ਸੰਘਰਸ਼ ਵਿੱਢਾਂਗੇ। ਸੋ ਇਸ ਕਰਕੇ ਮੇਰੀ ਸਰਕਾਰ ਨੂੰ ਬੇਨਤੀ ਹੈ ਕਿ ਨਾਦਰਸ਼ਾਹੀ ਫਰਮਾਨ ਬੰਦ ਕਰੋ। ਤੁਸੀਂ ਅੱਜ ਅਰਬਾਂ ਰੁਪਏ ਦੀ ਜ਼ਮੀਨ ਵੇਚ ਕੇ ਔਰ ਜਿਹੜੇ ਕਿਸਾਨਾਂ ਤੋਂ ਇਹ ਕੌਡੀਆਂ ਦੇ ਭਾਅ ਜ਼ਮੀਨ ਖਰੀਦੀ ਗਈ, ਉਹ ਇਸ ਕਰਕੇ ਖਰੀਦੀ ਗਈ ਸੀਗੀ ਕਿ ਇੱਥੇ ਮੰਡੀ ਬਣਨੀ ਹੈ। ਸੋ ਇਸ ਕਰਕੇ ਮੇਰੀ ਬੇਨਤੀ ਹੈ ਕਿ ਤੁਸੀਂ ਇਹ ਮਜ਼ਾਕ ਸਾਡੇ ਨਾਲ ਨਾ ਕਰੋ ਔਰ ਇਹ ਅਸੀਂ ਬਿਲਕੁਲ ਨਹੀਂ ਹੋਣ ਦੇਣਾ ਕਿ ਮੰਡੀ ਇੱਥੋਂ ਚੇਂਜ ਹੋਵੇ। ਤੇ ਇਸ ਕਰਕੇ ਅਸੀਂ ਕੋਰਟ ਦੀ ਵੀ ਜੋ ਹੈ ਕਾਰਵਾਈ ਉਹ ਆਉਣ ਵਾਲੇ ਦਿਨਾਂ 'ਚ ਵਕੀਲ ਸਾਹਿਬਾਨ ਨਾਲ ਸਲਾਹ ਕਰਕੇ ਉਹ ਵੀ ਅਸੀਂ ਉਹਦੀ ਵੀ ਆਪਣੇ ਵਕੀਲਾਂ ਨਾਲ ਸਲਾਹ ਕਰਕੇ ਉਹਦੀ ਵੀ ਅਗਲੀ ਜਿਹੜੀ ਹੈ ਵਿਉਂਤਬੰਦੀ ਉਹ ਵੀ ਲਿਖਾਂਗੇ। ਸੋ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਆਪਣੇ ਇਸ ਇਲਾਕੇ ਦੇ ਲੋਕਾਂ ਨੂੰ, ਖਾਸ ਕਰ ਉਸ ਦੇ ਨਾਲ ਲੱਗਦੇ ਕਬਾਲੀ, ਜਗਤਪੁਰਾ, ਕੰਬਾਲਾ, ਉਹਨਾਂ ਸਾਰੇ ਪਿੰਡਾਂ ਦੇ ਲੋਕਾਂ ਨੂੰ ਕਿ ਤੁਸੀਂ ਆਓ, ਸਾਰੇ ਆਪਾਂ ਇਕੱਠੇ ਹੋਈਏ ਔਰ ਇਹ ਜਿਹੜੀ ਮੰਡੀ ਇੱਥੇ ਵੇਚਣ ਜਾ ਰਹੇ ਹੈ, ਬਹੁਤ ਕਰੋੜੀ ਜ਼ਮੀਨ ਇਹ, ਇਹਦੇ ਖਿਲਾਫ ਆਪਾਂ ਸੰਘਰਸ਼ ਵਿੱਢੀਏ। ਸੋ ਜਿਹੜੇ ਸਾਡੇ ਵੀਰ ਲਾਈਵ ਨੂੰ ਮੈਨੂੰ ਦੇਖ ਰਹੇ ਹੈ, ਉਹਨਾਂ ਨੂੰ ਮੇਰੀ ਬੇਨਤੀ ਵੀ ਹੈ ਕਿ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਸੋ ਇੰਨੀਆਂ ਬੇਨਤੀਆਂ ਕਰਦਾ ਹੋਇਆ ਖਿਮਾ ਦਾ ਜਾਚਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।